ਦਲਜੀਤ ਸਿੰਘ ਜੀ, ਖਬਰ ਇੰਗਲੈਂਡ ਤੋਂ ਹੈ, ਜਿੱਥੇ ਦੋ ਸਿੱਖ ਬਜ਼ੁਰਗਾਂ ਦੇ ਨਾਲ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ। ਆਪਾਂ ਬੀਤੇ ਦਿਨ ਪ੍ਰੋਗਰਾਮ ਕੀਤਾ ਸੀਗਾ ਕਿ ਅਮਰੀਕਾ ਦੇ ਵਿੱਚ ਅਜਿਹੇ ਸਿੱਖ ਬਜ਼ੁਰਗ ਦੇ ਉੱਤੇ ਹਮਲਾ ਕੀਤਾ ਗਿਆ ਸੀ ਗੁਰਦੁਆਰਾ ਸਾਹਿਬ, ਪਰ ਹੁਣ UK ਦੇ ਵਿੱਚ ਵੀ ਖਬਰ ਸਾਹਮਣੇ ਆ ਰਹੀ ਹੈ ਕਿ ਉੱਥੇ ਦੋ ਸਿੱਖ ਬਜ਼ੁਰਗਾਂ ਦੇ ਨਾਲ ਕਹਿ ਲਓ ਕਿ ਇਸ ਤਰੀਕੇ ਦੀ ਕੁੱਟਮਾਰ ਕੀਤੀ ਗਈ ਹੈ। ਕਿਉਂ ਇਹ ਹਮਲਾ ਉਹਨਾਂ ਉੱਤੇ ਕਿਉਂ ਕੀਤਾ ਗਿਆ, ਇਸ ਦਾ ਕਾਰਨ ਦੱਸੋ ਤੇ ਇਸ ਦੀ ਅਸਲ ਜੋ ਸੱਚਾਈ ਹੈ ਉਹ ਦਰਸ਼ਕਾਂ ਦੇ ਅੱਗੇ ਜ਼ਰੂਰ ਰੱਖਣ ਦੀ ਕੋਸ਼ਿਸ਼ ਕਰੋ ਜੀ।
ਜੀ ਬਿਲਕੁਲ ਬਿਲਕੁਲ। ਇੰਗਲੈਂਡ ਦਾ ਇੱਕ ਸ਼ਹਿਰ ਹੈ ਵੁਲਵਰਹੈਂਪਟਨ, ਜਿੱਥੇ ਪੰਜਾਬੀਆਂ ਦੀ, ਸਿੱਖਾਂ ਦੀ ਬੜੀ ਵੱਡੀ ਵਸੋਂ ਹੈਗੀ ਹੈ। ਉਸ ਸ਼ਹਿਰ ਦੇ ਵਿੱਚ ਇਹ ਦੋਨੋਂ ਜਿਹੜੇ ਬਜ਼ੁਰਗ ਨੇ ਉਹ ਟੈਕਸੀ ਚਲਾਉਂਦੇ ਨੇ ਤੇ ਟੈਕਸੀ ਦਾ ਕੰਮ ਕਰਦੇ ਆ, ਤੇ ਵੁਲਵਰਹੈਂਪਟਨ ਰੇਲਵੇ ਸਟੇਸ਼ਨ ਦੇ ਬਾਹਰ ਦੀ ਇਹ ਘਟਨਾ ਹੈਗੀ ਆ। ਸੋ ਜਿਸ ਨੂੰ ਲੈ ਕੇ ਪੂਰੇ ਇੰਗਲੈਂਡ ਹੀ ਨਹੀਂ ਦੁਨੀਆ ਭਰ ਦੇ ਸਿੱਖਾਂ ਦੇ ਵਿੱਚ ਰੋਹ ਪਾਇਆ ਜਾ ਰਿਹਾ ਤੇ ਬੜੀ ਇੱਕ ਦਰਦਨਾਕ ਇਹ ਘਟਨਾ ਜਿਹੜੀ ਆ ਉਹ ਵਾਪਰੀ ਆ। ਆਪਾਂ ਜਿਵੇਂ ਤੁਸੀਂ ਕਿਹਾ ਕਿ ਅਮਰੀਕਾ ਦੇ ਵਿੱਚ ਵੀ ਇੱਕ ਸਿੱਖ ਬਜ਼ੁਰਗ ਦੇ ਉੱਤੇ ਹਮਲਾ ਕੀਤਾ ਗਿਆ, ਗੰਭੀਰ ਰੂਪ ਦੇ ਵਿੱਚ ਇਸ ਵੇਲੇ ਉਹ ਜ਼ਖਮੀ ਨੇ। ਸੋ ਇਹ ਸੈਕਿੰਡ ਘਟਨਾ ਜਿਹੜੀ ਆ ਕੁਛ ਹੀ ਦਿਨਾਂ ਦੇ ਵਿੱਚ ਸਾਡੇ ਸਾਹਮਣੇ ਆ ਗਈ ਹੈ। ਸੋ ਇਹਨੂੰ ਆਪਾਂ ਰੇਸਿਜ਼ਮ ਕਹਿ ਸਕਦੇ ਹਾਂ ਜਾਂ ਇਹ ਕਹਿ ਸਕਦੇ ਹਾਂ ਵੀ ਨਫ਼ਰਤੀ ਇਹ ਹਮਲਾ ਜਿਹੜਾ ਹੈਗਾ ਉਹਨਾਂ ਦੇ ਉੱਤੇ ਕੀਤਾ ਗਿਆ ਇੱਕ ਨੌਜਵਾਨ ਵੱਲੋਂ। ਸੋ ਇਹ ਬਜ਼ੁਰਗਾਂ ਦੀ ਉਮਰ ਮੈਂ ਤੁਹਾਨੂੰ ਦੱਸਣਾ, ਇੱਕ ਜਾਣੇ ਦੀ ਪੈਂਹਠ ਸਾਲ ਹੈ ਤੇ ਦੂਸਰੇ ਦੀ ਸੱਤਰ ਸਾਲ ਤੋਂ ਪਲੱਸ ਆ, ਤੇ ਦੋਨੋਂ ਟੈਕਸੀ ਚਲਾਉਂਦੇ ਨੇ। ਇਹ ਘਟਨਾ ਵਾਪਰਦੀ ਹੈ ਰੇਲਵੇ ਸਟੇਸ਼ਨ ਦੇ ਬਾਹਰ, ਜਿੱਥੇ ਉਹ ਨੌਜਵਾਨ ਜਿਹੜੇ ਨੇ ਦੋ ਤਿੰਨ ਜਾਣੇ ਨੇ ਉਹ, ਸੋ ਉਹ ਆ ਕੇ ਇਹਨਾਂ ਨੂੰ ਪੁੱਛਦੇ ਨੇ ਵੀ ਸਾਨੂੰ ਫਲਾਨੀ ਜਗ੍ਹਾ ਲੈ ਜਾਓ, ਇੱਥੇ ਲੈ ਜਾਓ, ਉੱਥੇ ਲੈ ਜਾਓ। ਸੋ ਇਹਨਾਂ ਵੱਲੋਂ ਜਿਹੜੀ ਗੱਲ ਉਹਨਾਂ ਨੂੰ ਸਮਝਾਈ ਗਈ ਵੀ ਇਸ ਤਰ੍ਹਾਂ ਨਹੀਂ ਹੁੰਦਾ, ਇਸ ਤਰ੍ਹਾਂ ਹੁੰਦਾ, ਮਤਲਬ ਕੋਈ ਇਸ ਤਰ੍ਹਾਂ ਦੀ ਗੱਲਬਾਤ ਜਿਹੜੀ ਹੈ ਉਹ ਟੈਕਸੀ ਦੇ ਰਿਲੇਟਡ ਕੀਤੀ ਗਈ ਤੇ ਫਿਰ ਉਹਨਾਂ ਨੌਜਵਾਨਾਂ ਵੱਲੋਂ ਬਦਸਲੂਕੀ ਸ਼ੁਰੂ ਕਰ ਦਿੱਤੀ ਗਈ। ਤੇ ਇੱਕ ਵੀਡੀਓ ਵਾਇਰਲ ਜਿਹੜੀ ਆ ਉਹ ਬੜੇ ਵੱਡੇ ਪੱਧਰ ਦੇ ਉੱਤੇ ਹੋ ਰਹੀ ਹੈ, ਜਿਹਦੇ ਵਿੱਚ ਲੱਤਾਂ ਦੇ ਨਾਲ, ਘਸੁੰਨਾਂ ਦੇ ਨਾਲ ਉਹ ਬਜ਼ੁਰਗ ਨੂੰ ਕੁੱਟਿਆ ਜਾ ਰਿਹਾ ਤੇ ਉਹ ਬਜ਼ੁਰਗ ਦੀ ਪੱਗ ਵੀ ਜਿਹੜੀ ਹੈ ਉਹ ਲਹਿ ਜਾਂਦੀ ਹੈ ਇਸ ਮਾਰ ਕੁਟਾਈ ਦੇ ਵਿੱਚ। ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਸਿੱਖ ਜਿਹੜੀ ਕੌਮ ਹੈ ਇੱਥੇ ਵਸਣ ਵਾਲੀ ਪਾਪੂਲੇਸ਼ਨ ਹੈਗੀ ਹੈ, ਸੋ ਉਹਨਾਂ ਦੇ ਵਿੱਚ ਬੜਾ ਰੋਸ ਪਾਇਆ ਜਾ ਰਿਹਾ, ਸਿੱਖ ਯੂਥ ਹੋ ਜੇ ਭਾਵੇਂ। ਫਿਰ ਉਸ ਤੋਂ ਬਾਅਦ ਸਿੱਖ ਫੈਡਰੇਸ਼ਨ UK ਨੇ ਇਹਦੇ ਉੱਤੇ ਬੜਾ ਵੱਡਾ ਸਟੈਪ ਲਿਆ। ਉਹਨਾਂ ਨੇ ਸਿੱਧੀ ਲੇਬਰ ਸਰਕਾਰ ਨੂੰ ਤਾੜਨਾ ਕੀਤੀ ਹੈ ਕਿ ਭਾਈ ਇਹ ਤੁਹਾਡੇ ਰਾਜ ਦੇ ਵਿੱਚ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਇਹਨੂੰ ਨੱਥ ਪਾਈ ਜਾਵੇ। ਸੋ ਇਹਦੇ ਵਿੱਚ ਇੱਕ ਹੋਰ ਸ਼ਰਮਨਾਕ ਗੱਲ ਜਿਹੜੀ ਦੇਖਣ ਨੂੰ ਮਿਲੀ ਕਿ ਗ੍ਰਿਫਤਾਰੀ ਹੋ ਜਾਂਦੀ ਹੈ, ਕਿਉਂਕਿ ਵੀਡੀਓ ਬਣ ਗਈ ਉਸਦੀ। ਵੀਡੀਓ ਬਣਨ ਤੋਂ ਬਾਅਦ ਉਹਨਾਂ ਨੌਜਵਾਨਾਂ ਦੀ ਗ੍ਰਿਫਤਾਰੀ ਹੋ ਜਾਂਦੀ ਹੈ ਤੇ ਚੌਵੀ ਘੰਟਿਆਂ ਤੋਂ ਪਹਿਲਾਂ ਪਹਿਲਾਂ ਉਹਨਾਂ ਨੂੰ ਜ਼ਮਾਨਤ ਦੇ ਉੱਤੇ ਰਿਹਾ ਕਰ ਦਿੱਤਾ ਜਾਂਦਾ। ਹੁਣ ਇਸ ਮਾਮਲੇ ਦੇ ਵਿੱਚ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਉਹਨਾਂ ਦੇ ਉੱਤੇ ਸਟੈਪ ਕੀ ਲਿਆ ਜਾਂਦਾ, ਇੱਕ ਪੱਗ ਲੱਥਣ ਦੇ ਉੱਤੇ ਕੀ ਜਿਹੜੀ ਹੈ ਇੰਗਲੈਂਡ ਦੀ ਸਰਕਾਰ ਸਟੈਪ ਲੈਂਦੀ ਹੈ, ਕਿਉਂਕਿ ਕੈਨੇਡਾ ਦੇ ਵਿੱਚ ਇਹ ਰੂਲ ਹੈਗਾ ਵੀ ਜੇਕਰ ਕਿਸੇ ਸਿੱਖ ਦੀ ਪੱਗ ਲਾਹੀ ਜਾਂਦੀ ਹੈ, ਕਿਸੇ ਵੱਲੋਂ ਦਸਤਾਰ ਲਾਹੀ ਜਾਂਦੀ ਹੈ, ਤਾਂ ਉਹਨੂੰ ਦਸ ਸਾਲ ਤੱਕ ਦੀ ਕੈਦ ਜਿਹੜੀ ਹੈ ਉਹ ਕਾਨੂੰਨ ਦੇ ਵਿੱਚ ਉਹਨਾਂ ਨੇ ਬਣਾਈ ਹੋਈ ਹੈ। ਸੋ ਇੰਗਲੈਂਡ ਦੇ ਵਿੱਚ ਵੀ ਟਾਵੀਆਂ ਟਾਵੀਆਂ ਘਟਨਾਵਾਂ ਇਸ ਤਰ੍ਹਾਂ ਦੀਆਂ ਹੋਈਆਂ, ਪਹਿਲੇ ਸਮਿਆਂ ਦੇ ਵਿੱਚ ਵੀ ਹੋਈਆਂ, ਪਰ ਹੁਣ ਜੇ ਆਪਾਂ ਅੱਜ ਦੀ ਗੱਲ ਕਰੀਏ ਤਾਂ ਵੁਲਵਰਹੈਂਪਟਨ, ਬਰਮਿੰਘਮ, ਜਿਹੜੇ ਲੰਡਨ ਵਰਗੇ ਸ਼ਹਿਰ ਨੇ, ਇੱਥੇ ਬੜੇ ਵੱਡੇ ਪੱਧਰ ਦੇ ਉੱਤੇ ਸਿੱਖ ਵਸਦੇ ਆ ਤੇ ਮੋਸਟਲੀ ਆਪਾਂ ਕਹਿੰਦੇ ਵੀ ਇੱਥੋਂ ਦੇ ਲੋਕਲ ਲੋਕ ਸਾਰੇ ਜਾਣਦੇ ਹੀ ਆ ਵੀ ਇਹ ਕੌਣ ਨੇ, ਕਿਸ ਤਰੀਕੇ ਦੇ ਨਾਲ ਇੱਥੇ ਰਹਿੰਦੇ ਆ, ਪੁਰਾਣੇ ਰਹਿੰਦੇ ਆ। ਸੋ ਮਤਲਬ ਸੌ ਸਾਲ ਤੋਂ ਉੱਪਰ ਸਾਨੂੰ ਇੱਥੇ ਹੋ ਗਿਆ, ਹੁਣ ਤਾਂ ਇਹਨਾਂ ਮੁਲਕਾਂ ਦੇ ਵਿੱਚ ਖਾਸ ਤੌਰ ਤੇ ਇੰਗਲੈਂਡ, ਅਮਰੀਕਾ, ਕੈਨੇਡਾ ਦੇ ਵਿੱਚ ਅਸੀਂ ਕੋਈ ਅਨਨੋਨ ਬੰਦੇ ਨਹੀਂ ਹੈਗੇ।
ਸੋ ਸਾਡੀਆਂ ਇੱਥੇ ਨਸਲਾਂ ਚੱਲੀਆਂ ਹੋਈਆਂ ਨੇ, ਤੀਜੀ ਚੌਥੀ ਜਿਹੜੀ ਪੀੜ੍ਹੀ ਸਾਡੀ ਇੱਥੇ ਚੱਲ ਰਹੀ ਹੈ, ਤੇ ਜੇ ਅੱਜ ਵੀ ਲੋਕ ਨਫ਼ਰਤ ਕਰ ਰਹੇ ਨੇ ਤਾਂ ਫਿਰ ਸਾਨੂੰ ਸੋਚਣਾ ਪੈਣਾ ਵੀ ਆਪਾਂ ਇਹ ਤੋਂ ਇਹਨੂੰ ਟੈਕਲ ਕਿਵੇਂ ਕਰਨਾ। ਹੁਣ ਇੱਥੇ ਗੱਲ ਮੈਂ ਫਿਰ ਉਹੀ ਕਰਦਾ ਹੁੰਨਾ ਕਿ ਇੱਕ ਯੂਨਿਟੀ ਦੀ ਬੜੀ ਲੋੜ ਹੁੰਦੀ ਹੈ। ਹੁਣ ਇਸ ਮਾਮਲੇ ਦੇ ਵਿੱਚ ਸਿੱਖ ਫੈਡਰੇਸ਼ਨ ਜਿਹੜੀ UK ਹੈਗੀ ਹੈ ਉਹ ਵੀ ਅੱਗੇ ਆਈ ਹੈ, ਪਰ ਆਮ ਸਿੱਖਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਤੇ ਇਹੋ ਜਿਹੇ ਜਿਹੜੇ ਨਸਲੀ ਵਿਤਕਰੇ ਨੇ, ਨਸਲੀ ਹਮਲੇ ਨੇ, ਇਹਨਾਂ ਦੇ ਖਿਲਾਫ ਡਟ ਕੇ ਖੜਨਾ ਚਾਹੀਦਾ ਕਿ ਅੱਗੋਂ ਤੋਂ ਕਿਸੇ ਦੀ ਹਿੰਮਤ ਨਾ ਹੋਵੇ ਵੀ ਇਸ ਤਰੀਕੇ ਦੇ ਨਾਲ ਸਾਡੇ ਬਜ਼ੁਰਗਾਂ ਨੂੰ, ਸਾਡੇ ਨੌਜਵਾਨਾਂ ਨੂੰ ਜਿਹੜਾ ਹੈਗਾ ਬੇਪਤ ਕੀਤਾ ਜਾਵੇ। ਮਤਲਬ ਸਕੂਲ ਦੇ ਵਿੱਚ ਬੁਲਿੰਗ ਵੀ ਜਿਹੜੀ ਹੈ ਇੱਕ ਵੱਡਾ ਇੱਥੇ ਇੰਗਲੈਂਡ ਵਰਗੇ ਮੁਲਕਾਂ ਦੇ ਵਿੱਚ ਜਿਹੜਾ ਚੱਲਿਆ ਹੋਇਆ ਕੰਮ ਹੈਗਾ ਕਿ ਸਕੂਲ ਦੇ ਵਿੱਚ ਸਿੱਖ ਬੱਚਿਆਂ ਦੀ ਬੁਲਿੰਗ ਜਿਹੜੀ ਹੈ ਉਹਨਾਂ ਨੂੰ ਕੀਤਾ ਜਾਂਦਾ ਤੇ ਉਹਨਾਂ ਦੀ ਮਾਰ ਕੁਟਾਈ ਵੀ ਕੀਤੀ ਜਾਂਦੀ ਹੈ। ਪਰ ਉਹਨਾਂ ਘਟਨਾਵਾਂ ਨੂੰ ਵੀ ਬੜੇ ਵਧੀਆ ਤਰੀਕੇ ਨਾਲ ਇੱਥੋਂ ਦੇ ਲੋਕ ਜਿਹੜੇ ਨੇ, ਇੱਥੋਂ ਦੀਆਂ ਜਥੇਬੰਦੀਆਂ ਉਹ ਟੈਕਲ ਕਰਦੀਆਂ ਨੇ। ਤੇ ਇਸ ਘਟਨਾ ਦੇ ਬਾਰੇ ਜਦੋਂ ਗੱਲਬਾਤ ਜਿਹੜੀ ਸਾਹਮਣੇ ਆਉਂਦੀ ਹੈ, ਸਾਰੇ ਬਾਹਰ ਆਉਂਦੀ ਹੈ, ਤਾਂ ਵੱਡੀਆਂ ਵੱਡੀਆਂ ਅਖਬਾਰਾਂ ਦੇ ਵਿੱਚ ਵੀ ਇਹ ਖਬਰ ਲੱਗੀ ਹੈ, ਪੰਜਾਬੀ ਦੀਆਂ ਅਖਬਾਰਾਂ ਦੇ ਵਿੱਚ ਵੀ ਇਹ ਖਬਰ ਜਿਹੜੀ ਅੱਜ ਛਪੀ ਹੋਈ ਹੈ। ਸੋ ਇਸ ਮਾਮਲੇ ਨੂੰ ਲੈ ਕੇ ਸਾਨੂੰ ਵੀ ਗੰਭੀਰ ਹੋਣ ਦੀ ਲੋੜ ਹੈ, ਸੋਚਣ ਦੀ ਲੋੜ ਹੈ ਕਿ ਅੱਗੋਂ ਤੋਂ ਇਸ ਤਰ੍ਹਾਂ ਦੀ ਕੋਈ ਗੱਲਬਾਤ ਜਿਹੜੀ ਹੈ ਉਹ ਨਾ ਸਾਡੇ ਸਾਹਮਣੇ ਆਵੇ। ਜੀ।
ਦਲਜੀਤ ਸਿੰਘ, ਛੋਟਾ ਸਵਾਲ ਹੀ ਪੁੱਛਾਂਗਾ ਕਿ ਜੇ ਆਪਾਂ ਇਹਨੂੰ ਜੇ ਨਸਲੀ ਹਮਲਾ ਹੁੰਦਾ ਪਿਆ ਇਹ, ਉਸ ਦੇ ਵਿੱਚ ਸਿਰਫ ਸਿੱਖ ਹੀ ਸ਼ਿਕਾਰ ਬਣਦੇ ਪਏ ਨੇ ਜਾਂ ਹੋਰ ਵੀ ਕਹਿ ਲਓ ਕਿ ਲੋਕ ਵਰਗਾਂ ਦੇ ਲੋਕ ਵੀ ਇਸ ਦਾ ਸ਼ਿਕਾਰ ਹੋ ਰਹੇ ਨੇ?
ਦੇਖੋ, ਇਹ ਮੁਲਕਾਂ ਦੀ ਨਾ ਇੱਕ ਪ੍ਰੋਬਲਮ ਕਹਿ ਲਓ ਜਾਂ ਫਿਰ ਇਹਨਾਂ ਦੇ ਮਨਾਂ ਦੇ ਵਿੱਚ ਇੱਕ ਗੱਲ ਭਰੀ ਹੋਈ ਹੈ ਕਿ ਬਰਾਊਨ ਸਕਿਨ ਜਿਹੜੀ ਹੈ ਨਾ, ਸੋ ਉਹ ਸਾਡੀ ਨਹੀਂ ਹੈ। ਉਹਨਾਂ ਦੇ ਖਿਲਾਫ ਕਿਤੇ ਨਾ ਕਿਤੇ, ਮੈਂ ਇਹ ਨਹੀਂ ਕਹਿੰਦਾ ਵੀ ਇਹ ਲੋਕਾਂ ਨੇ ਸਾਨੂੰ ਸਾਂਭਿਆ ਨਹੀਂ, ਇਹ ਮੁਲਕਾਂ ਨੇ ਬਹੁਤ ਕੁਝ ਦਿੱਤਾ ਸਾਨੂੰ। ਇਹ ਮੁਲਕਾਂ ਨੇ ਜਿੰਨੀ ਇੱਜ਼ਤ, ਐਸ਼ੋ ਆਰਾਮ, ਕਾਰੋਬਾਰ, ਪੈਸਾ ਬਖਸ਼ਿਆ, ਮੈਂ ਕਹਿੰਦਾ ਵੀ ਉਹ ਭਾਵੇਂ ਭਾਰਤ ਦੇ ਵਿੱਚ ਵੀ ਨਹੀਂ ਇੰਨਾ ਹੋਇਆ। ਪਰ ਕੁਝ ਲੋਕ ਜਿਹੜੇ ਆ ਉਹ ਇਹਨਾਂ ਮੁਲਕਾਂ 'ਚ ਇਸ ਤਰ੍ਹਾਂ ਦੇ ਹੈਗੇ ਨੇ ਜਿਹੜੇ ਬਰਾਊਨ ਸਕਿਨ ਨੂੰ ਪਸੰਦ ਨਹੀਂ ਕਰਦੇ, ਤੋ ਉਹ ਫਿਰ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਨੇ ਉਹ ਵਰਤਾ ਦਿੰਦੇ ਆ। ਅਮਰੀਕਾ ਦੇ ਵਿੱਚ ਤੁਸੀਂ ਦੇਖਿਆ ਹੋਣਾ ਵੀ ਇੱਕ ਗੁਰਦੁਆਰਾ ਸਾਹਿਬ ਤੇ ਵੀ ਇੱਕ ਵਾਰ ਵੱਡਾ ਹਮਲਾ ਹੋਇਆ ਸੀ, ਗਨ ਲੈ ਕੇ ਬੰਦਾ ਜਿਹੜਾ ਹੈਗਾ ਉਹ ਗੁਰਦੁਆਰਾ ਸਾਹਿਬ ਵੜ ਗਿਆ, ਉਹਨੇ ਛੇ ਜਣਿਆਂ ਨੂੰ ਹਲਾਕ ਕਰ ਦਿੱਤਾ ਸੀ। ਸੋ ਕੈਨੇਡਾ ਦੇ ਵਿੱਚ ਵੀ ਕੁਝ ਇਸ ਤਰ੍ਹਾਂ ਦੇ ਲੋਕ ਹੈਗੇ, ਅੱਜ ਕੱਲ੍ਹ ਚੱਲੀ ਹੋਈ ਹੈ ਕਿ ਪੱਗਾਂ ਵਾਲਿਆਂ ਦੇ ਖਿਲਾਫ ਇੱਕ ਵਿਉਂਤਬੰਦੀ ਬਣਾਈ ਜਾ ਰਹੀ ਹੈ। ਸੋ ਮੈਨੂੰ ਲੱਗਦਾ ਵੀ ਇਹ ਉਹਦਾ ਹੀ ਹਿੱਸਾ ਹੈਗਾ। ਕੁਝ ਲੋਕ ਹੈਗੇ ਨੇ ਇਹਨਾਂ ਮੁਲਕਾਂ ਦੇ ਵਿੱਚ ਜਿਹੜੇ ਇਹ ਚੀਜ਼ਾਂ ਕਹਿੰਦੇ ਨੇ। ਹੁਣ ਆਪਾਂ ਪਿਛਲੇ ਦਿਨੀ ਇੱਕ ਵੀਡੀਓ ਸਾਂਝੀ ਕੀਤੀ ਸੀ ਕਿ ਆਸਟ੍ਰੇਲੀਆ ਦੇ ਵਿੱਚ ਇਕੱਤੀ ਅਗਸਤ ਵਾਲੇ ਦਿਨ ਇੱਕ ਪ੍ਰੋਟੈਸਟ ਹੋਣ ਜਾ ਰਿਹਾ ਬੜੇ ਵੱਡੇ ਪੱਧਰ ਦੇ ਉੱਤੇ, ਤੇ ਕਈ ਕਮੈਂਟਸ ਜਿਹੜੇ ਨੇ ਉਹ ਸਾਡੀ ਵੀਡੀਓ ਥੱਲੇ ਆਏ ਕਿ ਸਾਡੇ ਤਾਂ ਬੱਚੇ ਉੱਥੇ ਰਹਿੰਦੇ ਆ, ਸਾਨੂੰ ਪਤਾ ਹੀ ਨਹੀਂ, ਮਤਲਬ ਕਿ ਇਦਾਂ ਦਾ ਕੁਝ ਵੀ ਨਹੀਂ ਹੋਣ ਜਾ ਰਿਹਾ। ਸੋ ਫਿਰ ਗੱਲ ਤਾਂ ਇਹੀ ਹੈ ਵੀ ਅਸੀਂ ਮੀਡੀਆ ਤੇ ਤੁਹਾਨੂੰ ਦੱਸ ਰਹੇ ਹਾਂ, ਤੁਹਾਡੇ ਬੱਚੇ ਉੱਥੇ ਰਹਿੰਦੇ ਆ, ਉਹਨਾਂ ਤੱਕ ਗੱਲ ਨਹੀਂ ਪਹੁੰਚੀ, ਉਹ ਮੀਡੀਆ ਨਹੀਂ ਹੈ, ਉਹ ਪੱਤਰਕਾਰ ਨਹੀਂ ਹੈਗੇ, ਉਹ ਜਰਨਲਿਸਟ ਨਹੀਂ ਹੈਗੇ, ਸ਼ਾਇਦ ਉਹਨਾਂ ਨੂੰ ਤਾਂ ਨਹੀਂ ਪਤਾ ਲੱਗਿਆ ਹੋਣਾ। ਸੋ ਆਪਾਂ ਮੀਡੀਆ, ਅਸੀਂ ਤੁਹਾਨੂੰ ਜੇ ਅਵੇਅਰ ਕਰਦੇ ਹਾਂ ਤੇ ਇਹਨਾਂ ਗੱਲਾਂ ਤੋਂ ਜਿਹੜਾ ਜਿਹੜਾ ਸਾਡੇ ਕੋਲ ਪਹੁੰਚਦੀਆਂ ਨੇ। ਸੋ ਮੀਡੀਆ ਦਾ ਤੇ ਆਮ ਤੁਹਾਡੇ ਉੱਥੇ ਰਹਿਣ ਵਾਲੇ ਬੱਚਿਆਂ ਦੇ ਵਿੱਚ ਆਹ ਫਰਕ ਤਾਂ ਹੈਗਾ ਕਿ ਨਹੀਂ? ਸੋ ਮੀਡੀਆ ਹੋਣ ਦੇ ਨਾਤੇ ਤੁਹਾਨੂੰ ਖਬਰ ਦੱਸ ਦਿੱਤੀ ਹੈ ਤੇ ਤੁਸੀਂ ਹੁਣ ਅਵੇਅਰ ਹੋਣਾ। ਸੋ ਇਸ ਤਰੀਕੇ ਦੀਆਂ ਇਹ ਜਿਹੜੀਆਂ ਘਟਨਾਵਾਂ ਹੁੰਦੀਆਂ, ਇਹਦਾ ਮਕਸਦ ਵੀ ਸਾਡਾ ਇਹੀ ਹੁੰਦਾ ਕਿ ਆਪਣੇ ਲੋਕਾਂ ਦੇ ਵਿੱਚ ਇੱਕ ਅਵੇਅਰਨੈਸ ਲਿਆਂਦੀ ਜਾਵੇ, ਜਾਗਰੂਕਤਾ ਲਿਆਂਦੀ ਜਾਵੇ। ਵੈਸੇ ਮੈਂ ਇਹ ਵੀ ਨਾਲ ਨਾਲ ਤੁਹਾਨੂੰ ਕਹਿ ਦੇਣਾ ਚਾਹੁੰਦਾ ਵੀ ਇੰਗਲੈਂਡ ਵਰਗੇ ਮੁਲਕਾਂ ਦੇ ਵਿੱਚ ਸਿੱਖਾਂ ਦੀ ਬੜੀ ਰਿਸਪੈਕਟ ਹੈ, ਬਹੁਤ ਇੱਜ਼ਤ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਇਹਨਾਂ ਨੂੰ ਦੇਖਿਆ ਜਾਂਦਾ ਸਰਕਾਰਾਂ ਦੇ ਵਿੱਚ ਵੀ ਤੇ ਆਮ ਲੋਕਾਂ ਦੇ ਵਿੱਚ ਵੀ ਬੜੀ ਰਿਸਪੈਕਟ ਕਮਾਈ ਹੋਈ ਹੈ। ਪਰ ਫਿਰ ਵੀ ਇਸ ਤਰ੍ਹਾਂ ਦੇ ਜਿਹੜੇ ਰੇਸਿਸਟ ਲੋਕ ਜਿਹੜੇ ਆ ਉਹ ਹਰ ਜਗ੍ਹਾ ਦੇ ਉੱਤੇ ਹੁੰਦੇ ਆ। ਜਿਹੜੀ ਇਹ ਘਟਨਾ ਵਾਪਰੀ ਹੈ, ਪਰ ਇਹਨੂੰ ਇਸ ਤਰੀਕੇ ਨਾਲ ਨਹੀਂ ਲੈਣਾ ਚਾਹੀਦਾ ਵੀ ਇਹ ਵਾਪਰ ਗਈ, ਚਲੋ ਕੋਈ ਗੱਲ ਨਹੀਂ। ਸੋ ਇਹਦੇ ਉੱਤੇ ਗੰਭੀਰ ਸਾਨੂੰ ਡਟ ਕੇ ਖੜਨਾ ਚਾਹੀਦਾ, ਸਖਤ ਸਜ਼ਾ ਹੋਣੀ ਚਾਹੀਦੀ ਹੈ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਨੇ ਪੱਗ ਲਾਈ ਹੈ ਤੇ ਬਜ਼ੁਰਗਾਂ ਦੀ ਕੁੱਟਮਾਰ ਕੀਤੀ ਹੈ, ਤਾਂ ਕਿ ਅੱਗੋਂ ਤੋਂ ਕਿਸੇ ਦੀ ਹਿੰਮਤ ਨਾ ਪਵੇ ਵੀ ਇਸ ਤਰ੍ਹਾਂ ਦੀ ਘਟਨਾ ਨੂੰ ਉਹ ਵਰਤਾਵੇ। ਜੀ।
ਹਾਂਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਜਿੱਦਾਂ ਹੀ UK ਦੀ ਜਾਂ ਵਿਦੇਸ਼ਾਂ ਵਿੱਚ ਕੋਈ ਵੀ ਅਜਿਹੀ ਘਟਨਾ ਹੁੰਦੀ ਹੈ ਜੋ ਪੰਜਾਬੀਆਂ ਨਾਲ, ਸਿੱਖਾਂ ਨਾਲ ਹੁੰਦੀ ਹੈ, ਤੁਸੀਂ ਉਸ ਦੀ ਅਸਲ ਸੱਚਾਈ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੀ ਕੋਸ਼ਿਸ਼ ਕਰਦੇ ਹੋ। ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਆਪਣੇ ਦਸ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ ਜਿਹੜੇ ਸਾਨੂੰ ਸੁਣਦੇ ਨੇ, ਪਿਆਰ ਕਰਦੇ ਨੇ, ਸਭ ਦਾ ਧੰਨਵਾਦ।